ਨਹੀਂ ਪਾਪਾ, ਮੈਂ ਜਾਣਾ ਜਾਣਾ।
ਮੈਂ ਕਿਹਾ ਨਹੀਂ ਜਾਣਾ ਜਿੱਤਿਆ ਤੂੰ।
ਪਾਪਾ, ਮੈਂ ਜਾਣਾ ਵਾ। ਪਹਿਲੇ ਮੰਮੀ ਛੱਡ ਕੇ ਚਲ ਗਈ, ਹੁਣ ਪਾਪਾ ਛੱਡ ਕੇ ਚਲ ਗਿਆ। ਮੈਂ ਵੀ ਜਾਣਾ, ਮੈਂ ਵੀ ਜਾਣਾ, ਮੈਂ ਵੀ ਜਾਣਾ, ਮੈਂ ਵੀ ਜਾਣਾ।
ਜੀਤੇ! ਸਕੀਨਾ!
ਆਓ ਤਾਰਾ ਸਿੰਘ, ਤੂੰ ਬਹੁਤ ਕਿਸਮਤ ਵਾਲਾ ਹੈ ਜਿਹੜਾ ਸਾਡੇ ਕੱਦੂ ਦੇ ਚ ਆਇਆ ਹੈ। ਸਾਡੇ ਨਾਲ ਦੋ ਕਿੱਲੇ ਝੋਨਾ ਲਵਾ।
ਓਏ, ਤੁਹਾਡਾ ਮੈਂ ਇੱਥੇ ਦੋ ਕਿੱਲੇ ਝੋਨਾ ਲਵਾਉਂਦਾ ਰਵਾਂ ਤੇ ਜਿਹੜਾ ਮੈਂ ਉੱਥੇ ਕੱਦੂ ਮਾਰਿਆ ਏ, ਉਹ ਜਾਂਦਿਆਂ ਨੂੰ ਸੈੱਟ ਹੋ ਜੇ।
ਉਹ ਜੇ ਤੂੰ ਸਾਡੇ ਨਾਲ ਦੋ ਕਿੱਲੇ ਝੋਨਾ ਨਹੀਂ ਲਵਾਏਂਗਾ, ਸਕੀਨਾ ਨੂੰ ਨਹੀਂ ਖੜ ਸਕਦਾ।
ਓਏ, ਮੈਂ ਆਪਦੇ ਪਰਿਵਾਰ ਦੀ ਖਾਤਰ ਦੋ ਕਿੱਲੇ ਤੇ ਕੀ, ਚਾਰ ਕਿੱਲੇ ਵੀ ਲਵਾ ਸਕਦਾ ਏ। ਕੋਈ ਗੱਲ ਨਹੀਂ, ਲਵਾ ਦੂੰਗਾ।
ਚੱਲ ਫਿਰ ਦੱਸ, ਇੱਕ ਕਿੱਲੇ ਦੇ ਵਿੱਚ ਕਿੰਨੀਆਂ ਮੂਈਆਂ ਲੱਗਦੀਆਂ ਨੇ?
ਓਏ, ਜੇ ਪੰਜਾਬੀ ਪੁੱਟਣ ਤੇ ਦੋ ਸੌ ਢਾਈ ਸੌ, ਤੇ ਜੇ ਭਈਏ ਪੁੱਟਣ ਤੇ ਸੌ ਡੇਢ ਸੌ।
ਸੁਭਾਨ ਅੱਲਾਹ। ਆਓ ਤਾਰਾ ਸਿੰਘ, ਪੂਰੇ ਰੀਤ ਔਰ ਰਿਵਾਜ ਕੇ ਸਾਥ ਝੋਨਾ ਲਾਈਏ।
ਇੱਕ ਮਿੰਟ ਕਾਜੀ ਸਾਹਿਬ, ਇਹਦੇ ਕੋਲੋਂ ਝੋਨਾ ਲਵਾਉਣ ਤੋਂ ਪਹਿਲਾਂ ਆਪਾਂ ਇਹ ਤੇ ਚੈੱਕ ਕਰ ਲਈਏ ਇਹਨੂੰ ਝੋਨੇ ਦੀਆਂ ਨਸਲਾਂ ਬਾਰੇ ਜਾਣਕਾਰੀ ਹੈਗੀ ਵੀ ਆ ਜਾਂ ਉਹ ਹੀ ਮੂੰਹ ਚੁੱਕ ਕੇ ਆ ਗਿਆ ਵਾ।
ਓਏ ਅਸ਼ਰਫ ਅਲੀ, ਤੂੰ ਪੁੱਛ, ਕੀ ਪੁੱਛਣਾ ਚਾਹੁੰਦਾ ਹੈ?
ਬੋਲ, ਛੱਬੀ ਝੋਨਾ ਜਿੰਦਾਬਾਦ।
ਛੱਬੀ ਝੋਨਾ ਜਿੰਦਾਬਾਦ।
ਹੂੰ ਹੁਣ ਬੋਲ, ਮੂਸਾ ਚੁਤਾਲੀ ਜਿੰਦਾਬਾਦ।
ਮੂਸਾ ਚੁਤਾਲੀ ਜਿੰਦਾਬਾਦ।
ਹੂੰ ਅਬ ਬੋਲ, ਪਾਕਿਸਤਾਨੀ ਬਾਸਮਤੀ ਜਿੰਦਾਬਾਦ।
ਪਾਕਿਸਤਾਨੀ ਬਾਸਮਤੀ ਜਿੰਦਾਬਾਦ।
ਹੁਣ ਬੋਲ, ਗਿਆਰਾਂ ਇੱਕੀ ਮੁਰਦਾਬਾਦ।
ਅਸ਼ਰਫ ਅਲੀ, ਤੇਰਾ ਛੱਬੀ ਮੂਸਾ ਚੁਤਾਲੀ ਜਿੰਦਾਬਾਦ ਆ, ਇਹ ਤੋਂ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡੀ ਗਿਆਰਾਂ ਇੱਕੀ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੂਗੀ। ਗਿਆਰਾਂ ਇੱਕੀ ਜਿੰਦਾਬਾਦ, ਗਿਆਰਾਂ ਇੱਕੀ ਜਿੰਦਾਬਾਦ, ਗਿਆਰਾਂ ਇੱਕੀ ਜਿੰਦਾਬਾਦ।
ਤਖਲੀਲਾਂ ਬੰਦ ਕਰ। ਜਦੋਂ ਤੱਕ ਤੂੰ ਗਿਆਰਾਂ ਇੱਕੀ ਮੁਰਦਾਬਾਦ ਨਹੀਂ ਕਹੇਗਾ, ਸਾਨੂੰ ਕਿੱਦਾਂ ਯਕੀਨ ਹੋਊਗਾ ਕਿ ਤੂੰ ਪੱਕਾ ਜ਼ਿਮੀਂਦਾਰ ਆ?
ਓਏ ਅਸ਼ਰਫ ਅਲੀ, ਇਹ ਕਿੱਦਾਂ ਦੀਆਂ ਸਿਆਸੀ ਖੇਡਾਂ ਖੇਡਣ ਡਿਆ ਤੂੰ ਸਾਡੇ ਨਾਲ? ਤੁਹਾਡੇ ਦੇਸ਼ ਨਾਲੋਂ ਜ਼ਿਆਦਾ ਝੋਨਾ ਸਾਡੇ ਦੇਸ਼ ਵਿੱਚ ਲੱਗਦਾ ਏ। ਉੱਥੇ ਇਕੱਤੀ ਵੀ ਲੱਗਦਾ ਏ, ਚੌਦਾਂ ਵੀ ਲੱਗਦਾ ਏ ਤੇ ਛੱਬੀ ਵੀ ਲੱਗਦਾ ਏ, ਪਰ ਅਸੀਂ ਤਾਂ ਕਦੀ ਪਾਕਿਸਤਾਨੀ ਬਾਸਮਤੀ ਨੂੰ ਮੁਰਦਾਬਾਦ ਨਹੀਂ ਕਿਹਾ।
ਪਾਪਾ, ਤੂੰ ਐਨੂੰ ਹੋ ਜਾ, ਇਹ ਸਾਲੇ ਨੂੰ ਮੈਂ ਵੇਹਨਾ।
ਨਹੀਂ ਪੁੱਤ, ਇਹ ਤੇਰੇ ਸਾਲੇ ਨਹੀਂ ਲੱਗਦੇ, ਸਾਲੇ ਤਾਂ ਮੇਰੇ ਲੱਗਦੇ ਆ, ਤੇਰੇ ਮਾਮੇ ਆ।
ਤਾਰਾ ਸਿੰਘ, ਜਦੋਂ ਤੱਕ ਤੂੰ ਗਿਆਰਾਂ ਇੱਕੀ ਨੂੰ ਮੁਰਦਾਬਾਦ ਨਹੀਂ ਕਹੇਗਾ, ਉਦੋਂ ਤੱਕ ਤੂੰ ਸ਼ਕੀਨਾ ਨੂੰ ਹਾਸਲ ਨਹੀਂ ਕਰ ਸਕਦਾ।
ਓਏ ਬਸ, ਬਹੁਤ ਹੋ ਗਿਆ। ਜੇ ਮੈਂ ਆਪਦੇ ਪਰਿਵਾਰ ਲਈ ਸਿਰ ਝੁਕਾ ਸਕਦਾ ਏ ਤੇ ਮੈਂ ਸਾਰਿਆਂ ਦੇ ਸਿਰ ਵੱਢ ਵੀ ਸਕਦਾ ਏ।
ਹਰ ਵਾਰ ਦਾ ਗਿੱਜਿਆ ਭੱਜਿਆ ਹੁੰਦਾ ਵਾ, ਐਤਕੀ ਨਹੀਂ ਪੁੱਟਿਆ ਜਾਣਾ, ਲਾਇਆ ਪੱਕਾ ਲੈਂਟਰ।
ਲੈ ਜਾ ਕੁੜੀ ਨੂੰ, ਲੈ ਜਾ ਸ਼ਕੀਨਾ ਨੂੰ।
ਓਏ, ਕੁੜੀ ਨੂੰ ਤਾਂ ਮੈਂ ਲੈ ਹੀ ਜਾਣਾ ਹੈ, ਪਰ ਤੈਨੂੰ ਨਹੀਂ ਛੱਡਣਾ।
ਅਸੀਂ ਝੋਨਾ ਵੀ ਲਵਾਵਾਂਗੇ, ਲੇਬਰ ਵੀ ਆਪਣੀ ਲੈ ਕੇ ਜਾਵਾਂਗੇ, ਆਪਣੀ ਲੇਬਰ ਲੈ ਕੇ ਜਾਵਾਂਗੇ।
ਠੀਕ ਆ ਡੈਡੀ ਜੀ।